ਕੀ ਹਾਲ ਨੇ ਮੁੰਡਿਓ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਮੈਡਰਿਡ ਫੈਨ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਰਾਊਂਡ ਆਫ ਸੋਲਾਂ 'ਚ ਪਹੁੰਚੇ ਆ। ਤੇ ਰਾਤ ਜਿੱਤਣਾ ਤਾਂ ਸਿਟੀ ਦਾ ਮੁਸ਼ਕਲ ਹੀ ਲੱਗਦਾ ਸੀ, ਜੇ ਇਸ ਹਿਸਾਬ ਨਾਲ ਇਹਨਾਂ ਨੇ ਸਕੁਐਡ ਵੀ ਅਨਾਉਂਸ ਕੀਤਾ ਸੀ ਤੇ ਉਸ ਤੋਂ ਬਾਅਦ ਖੇਡੇ ਆ। ਪਹਿਲੇ ਹਾਫ 'ਚ ਸਿਟੀ ਦਾ ਸਿਰਫ ਇੱਕ ਹੀ ਸ਼ਾਟ ਸੀਗਾ ਤੇ ਮੈਡਰਿਡ ਵਾਲਿਆਂ ਦੇ ਦੋ ਗੋਲ ਸੀ। ਅੰਬਾਪੇ ਦੇ ਦੋਨੇ ਗੋਲ ਤੇ ਮੁੜ ਕੇ ਹੈਟ੍ਰਿਕ ਵਾਲਾ ਗੋਲ, ਤੇ ਰਾਤ ਤਾਂ ਅੰਬਾਪੇ ਸਿਰਾ ਖੇਡਿਆ। ਇਹਨੇ ਆਉਣ ਵਾਲੇ ਟਾਈਮ 'ਚ ਦੱਸਤਾ ਵੀ ਮੈਡਰਿਡ 'ਚ ਕੀ ਕੁਛ ਕਰ ਸਕਦਾ ਵਾ। ਉਮੀਦ ਕਰਦੇ ਹਾਂ ਵੀ ਮੈਡਰਿਡ ਫਾਈਨਲ ਤੱਕ ਜਾਊ, ਕਿਉਂਕਿ ਮੈਡਰਿਡ ਨੌਕਆਊਟ ਮੁਕਾਬਲਿਆਂ 'ਚ ਬਹੁਤ ਵਧੀਆ ਖੇਡਦੀ ਆ। ਇਸ ਤੋਂ ਇਲਾਵਾ ਜੁਵੈਂਟਸ ਵੀ ਰਾਤ ਬਾਹਰ ਹੋ ਗਈ ਆ। ਏਸੀ ਮਿਲਾਨ ਤਾਂ ਪਹਿਲਾਂ ਹੀ ਹੋ ਗਈ, ਇਟਾਲੀਅਨ ਦੋਨੇ ਟੀਮਾਂ ਬਾਹਰ ਹੋ ਗਈਆਂ, ਇਕੱਲੀ ਇੰਟਰ ਮਿਲਾਨ ਰਹਿ ਗਈ ਆ। ਅਤੇ ਬਾਕੀ ਸਿਟੀ ਲਈ ਸੀਜ਼ਨ ਹੁਣ ਓਵਰ ਹੀ ਹੋ ਚੁੱਕਿਆ ਵਾ, ਹੁਣ ਤਾਂ ਇੱਕ ਐਫ ਏ ਕੱਪ ਹੀ ਬਚਿਆ ਵਾ। ਬਾਕੀ ਸਾਰਿਆਂ 'ਚੋਂ ਤਾਂ ਲੀਗ 'ਚੋਂ ਵੀ ਬਾਹਰ ਹੀ ਜਾ ਚੁੱਕੇ ਆ। ਮੁਸ਼ਕਲ ਹੀ ਲੱਗਦਾ ਲੀਗ ਦਾ ਟੌਪ ਫੋਰ ਹੀ ਫਿਨਿਸ਼ ਕਰਨ ਤੇ ਤਾਂ ਜਾਣਾ ਹਜੇ ਤੱਕ ਮੁਸ਼ਕਲ ਲੱਗਦਾ, ਕਿਉਂਕਿ ਮੈਚ ਵੀ ਥੋੜ੍ਹੇ ਰਹਿ ਗਏ ਆ। ਬਾਕੀ ਲਿਵਰਪੂਲ ਵਧੀਆ ਖੇਡੀ ਜਾਂਦੀ ਆ। ਰਾਤ ਲਿਵਰਪੂਲ ਵਾਲਿਆਂ ਦਾ ਵੀ ਐਸਟਨ ਵਿਲਾ ਦੇ ਘਰ 'ਚ ਮੈਚ ਸੀਗਾ, ਜਿੱਥੇ ਉਹ ਦੋ ਦੋ ਨਾਲ ਡਰਾ ਖੇਡੇ। ਉਹਦੇ ਨੂਨੇਸ ਕੋਲੇ ਬਹੁਤ ਸੋਹਣਾ ਚਾਂਸ ਸੀਗਾ, ਬਾਲ ਵੀ ਬੜੀ ਘੈਂਟ ਸੀਗੀ, ਪਰ ਉਹਨੇ ਤਾਂ ਹੀ ਬਾਲ ਮਾਰਤੀ ਉਹਨੇ। ਇਸ ਤੋਂ ਇਲਾਵਾ ਸਾਲਾ ਨੇ ਇੱਕ ਗੋਲ ਕੀਤਾ। ਮੌਕੇ ਤਾਂ ਬਹੁਤ ਸੀਗੇ ਲਿਵਰਪੂਲ ਕੋਲ, ਪਰ ਮਿਲੇ ਨਹੀਂ ਰਾਤ ਤਿੰਨ ਅੰਕ, ਇੱਕ ਅੰਕ ਨਾਲ ਹੀ ਜਾਣਾ ਪਿਆ ਘਰੇ। ਦਸ ਅੰਕਾਂ ਦੀ ਲੀਡ ਲੈ ਸਕਦੇ ਸੀਗੇ, ਪਰ ਹੋਈ ਨਹੀਂ ਗੀ। ਬਾਕੀ ਹੁਣ ਰਾਊਂਡ ਆਫ ਸੋਲਾਂ ਦੀਆਂ ਟਾਈਆਂ ਪੈਣਗੀਆਂ, ਉਦੋਂ ਮਿਲਦੇ ਆ ਵੀ ਬਾਇਰਨ ਵਰਗੀ ਟੀਮ ਮੈਡਰਿਡ ਨੂੰ ਟੱਕਰਦੀ ਹੈ ਜਾਂ ਨਹੀਂ ਟੱਕਰਦੀ। ਇੰਨੀਆਂ ਗੱਲਾਂ ਬਾਤਾਂ ਸੀ, ਬਾਕੀ ਫਿਰ ਮਿਲਦੇ।